ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਟੋਕਾ ਸਾਹਿਬ ਜੀ ਦੇ। ਹੁਣ ਇਸ ਟਾਈਮ ਆਪਾਂ ਰਾਏਪੁਰ ਰਾਣੀ, ਇੱਥੋਂ ਗੁਰਦੁਆਰਾ ਟੋਕਾ ਸਾਹਿਬ 20 ਕੁ ਕਿਲੋਮੀਟਰ ਦੀ ਦੂਰੀ ਤੇ ਆ। ਆਜੋ ਜੀ, ਮਿਲਦੇ ਹਾਂ ਬਲੌਗ ਦੇ ਵਿੱਚ। ਇਹ ਸ਼ਹਿਰ ਆ ਜੀ ਰਾਏਪੁਰ ਰਾਣੀ, ਇੱਕ ਛੋਟਾ ਜਿਹਾ ਸ਼ਹਿਰ ਆ। ਦੇਖ ਬਾਈ ਲੋਕਾਂ ਦੇ ਹਾਲ, ਹੌਲੀ ਨਹੀਂ ਚਲਾ ਸਕਦੇ ਇਹ ਲੋਕ।
ਨਹੀਂ, ਜੇ ਡਾਇਆ ਪਾਣੀ ਤੇ ਉੱਪਰ ਦੀ ਜਾਣਾ ਹੈ। ਸ਼ੀਸ਼ੇ ਖੁੱਲੇ ਹੋਣਗੇ ਗਿਆ ਪਾਣੀ।
ਇੱਧਰ ਇੱਕ ਚੀਜ਼ ਆਪਾਂ ਨੋਟ ਕਰੀਏ ਜੀ, ਬਾਗ ਬਹੁਤ ਨੇ, ਅੰਬਾਂ ਦੇ ਬਾਗ, ਅਮਰੂਦਾਂ ਦੇ ਬਾਗ। ਇੱਥੋਂ Nariangarh ਦੀ ਹੱਦ ਸ਼ੁਰੂ ਹੋ ਗਈ ਜੀ। Welcome to Narayangarh. Narayangarh ਤੋਂ ਆਪਾਂ ਮੁੜ ਗਏ ਜੀ ਇੱਧਰ ਖੱਬੇ ਨੂੰ, ਸਿੱਧਾ Nariangarh ਨੂੰ ਜਾਂਦਾ ਰੋਡ।
ਕੁਛ ਵੀ ਨਹੀਂ।
ਇੱਥੋਂ Nariangarh ਤੋਂ 7 ਕਿਲੋਮੀਟਰ ਰਹਿ ਜਾਂਦਾ ਜੀ ਗੁਰਦੁਆਰਾ ਟੋਕਾ ਸਾਹਿਬ।
ਇਹ ਪਿੰਡ ਆ ਜੀ ਕੈਥੇ ਮਾਜਰਾ। ਕੈਥੇ ਮਾਜਰਾ ਪਹੁੰਚ ਗਏ ਆਪਾਂ। ਇੱਥੋਂ ਗੁਰਦੁਆਰਾ ਸਾਹਿਬ 4 ਕਿਲੋਮੀਟਰ ਰਹਿ ਜਾਂਦਾ। ਪਾਣੀ ਨੇ ਨਾ ਜੀ ਬੁਰਾ ਹਾਲ ਕਰਿਆ ਪਿਆ, ਮੀਂਹ ਬਰਸਾਤਾਂ ਬਹੁਤ ਜ਼ਿਆਦਾ ਪਏ ਨੇ, ਜ਼ਮੀਨਾਂ ਭਰੀਆਂ ਪਈਆਂ ਨੇ ਪਾਣੀ ਨਾਲ। ਆ ਇੱਧਰ ਕੋਈ ਮੇਲਾ ਭਰ ਰਿਹਾ ਜੀ, ਮੰਦਿਰ ਹੈ ਇੱਧਰ ਕੋਈ। ਸੜਕ ਸਾਰੀ ਸਿੰਗਲ ਹੈ ਬਈ, ਇਹ ਸਿੰਗਲ ਰੋਡ ਹੀ ਆ ਸਾਰਾ, ਪਿੰਡਾਂ ਵਾਲੀ ਸੜਕ ਹੈ। ਲਓ ਜੀ, ਫਾਈਨਲੀ ਆਪਾਂ ਆ ਗਏ ਗੁਰਦੁਆਰਾ ਸਾਹਿਬ ਵਾਲੀ ਰੋਡ ਤੇ। ਬਰਸਾਤਾਂ ਕਰਕੇ ਬਈ ਪਾਣੀ ਸੜਕਾਂ ਦੇ ਉੱਪਰ ਆਇਆ ਪਿਆ ਗਾ। ਸਿੰਗਲ ਰੋਡ ਆ ਸਾਰੀ ਇਹ। ਬਾਹਰੋਂ ਦਿਖਾਵਾਂ ਸਾਰਾ। ਕਮਾਦ ਵਿੱਚ ਹੈ ਨਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ, ਦੇਖੋ। ਰਸਤੇ ਦੀ ਹੈਗੀ ਆ ਥੋੜੀ ਜਿਹੀ ਦਿੱਕਤ, ਮਤਲਬ ਸਾਰਾ ਸਿੰਗਲ ਰੋਡ ਆ, ਟੁੱਟਿਆ ਵੀ ਹੋਇਆ ਰੋਡ, ਤੇ ਬਰਸਾਤਾਂ ਕਰਕੇ ਪਾਣੀ ਵੀ ਕਾਫੀ ਖੜਾ, ਖੱਡੇ ਖੁੱਡੇ ਟੋਏ ਟੂਏ ਕਾਫੀ ਨੇ ਰੋਡ 'ਚ। ਬਿਲਕੁਲ ਪਹਾੜਾਂ ਦੇ ਵਿੱਚ ਆ ਗੁਰਦੁਆਰਾ ਸਾਹਿਬ, ਪਹਾੜੀ ਇਲਾਕਾ ਆ ਜਾਂਦਾ ਇੱਥੋਂ। ਚੈੱਕ ਕਰੋ, ਲੋਕੇਸ਼ਨ ਬਹੁਤ ਵਧੀਆ।
ਬਹੁਤ
ਆਪਾਂ ਪਹੁੰਚ ਗਏ ਜੀ ਗੁਰਦੁਆਰਾ ਟੋਕਾ ਸਾਹਿਬ। ਪੁਲ ਆ ਜੀ ਬਣਿਆ ਹੋਇਆ, ਪਾਣੀ ਬੜਾ ਤੇਜ਼ ਆ ਰਿਹਾ। ਆਪਾਂ ਪਹੁੰਚ ਗਏ ਜੀ ਬਸ ਗੁਰਦੁਆਰਾ ਸਾਹਿਬ, ਥੋੜੀ ਦੂਰੀ ਹੈ, 100 ਕੁ ਮੀਟਰ ਰਹਿ ਗਿਆ ਰਸਤਾ। ਇੱਧਰ ਨਾਲ ਨਾਲ ਨਦੀ ਜਾ ਰਹੀ ਹੈ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਟੋਕਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ। ਵਾਹਿਗੁਰੂ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਜੋੜਾ ਘਰ। ਇਤਿਹਾਸ ਗੁਰਦੁਆਰਾ ਸ੍ਰੀ ਟੋਕਾ ਸਾਹਿਬ ਜੀ। ਇਹ ਹੈ ਜੀ ਇੱਥੋਂ ਦਾ ਇਤਿਹਾਸ। ਜਦੋਂ ਗੁਰੂ ਪਾਤਸ਼ਾਹ ਭੰਗਾਣੀ ਦਾ ਯੁੱਧ ਫਤਿਹ ਕਰਕੇ ਪਾਉਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਜਾ ਰਹੇ ਸੀ, ਮਹਾਰਾਜ ਇਸ ਸਥਾਨ ਤੇ ਰੁਕੇ ਸੀ। ਪਿੰਡ ਟੋਕਾ ਨਾਹਨ ਦੀ ਸਰਹੱਦ ਸੀ ਜੀ ਉਸ ਟਾਈਮ, ਤੇ ਰਾਜਾ ਮੇਦਨੀ ਪ੍ਰਕਾਸ਼ ਜੀ ਨੇ ਗੁਰੂ ਸਾਹਿਬ ਦਾ ਟੋਕਾ ਸਾਹਿਬ ਪਹੁੰਚਣ ਤੇ ਸਵਾਗਤ ਕੀਤਾ। ਇਹ ਹੈ ਜੀ ਦਰਬਾਰ ਸਾਹਿਬ।
ਇਹ ਪੁਰਾਤਨ ਦਰਬਾਰ ਸਾਹਿਬ ਆ ਜੀ। ਇਹ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ ਗੁਰਦੁਆਰਾ ਸਾਹਿਬ ਦੀ।
ਇਹ ਜਾਮਣ ਦਾ ਬੂਟਾ, ਇਹ ਹੈਗਾ ਜਾਮਣ ਦਾ ਬੂਟਾ।
ਇਹ ਜਿਹੜਾ ਜਾਮਣ ਦਾ ਬੂਟਾ ਤੁਸੀਂ ਦੇਖ ਰਹੇ ਹੋ ਜੀ,
ਲੱਗ ਜਾ ਕੇ ਬਣਾ ਥੋੜੇ।
ਇਹ ਗੁਰੂ ਸਾਹਿਬ ਨੇ ਆਪਣੇ ਹੱਥਾਂ ਨਾਲ ਲਾਏ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ 13 ਦਿਨ ਰੁਕੇ ਸੀ। ਘੋੜੇ ਬੰਨ੍ਹਣ ਲਈ ਮਹਾਰਾਜ ਨੇ ਕਿੱਲਾ ਗੱਡਿਆ ਸੀ ਤੇ ਉਹ ਕਿੱਲਾ ਜਾਮਣ ਦਾ ਰੂਪ ਧਾਰ ਗਿਆ। ਇੱਧਰ ਆ ਜੀ ਸਰੋਵਰ। ਇਹ ਵੀ ਜਾਮਣ ਦੇ ਬੂਟੇ ਨੇ ਜੀ, ਪੁਰਾਤਨ ਬੂਟੇ ਨੇ। ਇਹ ਵੀ ਪੁਰਾਤਨ ਬੂਟਾ ਬਾਬਾ ਜੀ?
ਹਾਂਜੀ।
ਇਹ ਬਾਬਾ ਜੀ ਇੱਥੇ ਸੇਵਾ ਕਰਦੇ ਨੇ। ਇਹਦੇ ਬਾਰੇ ਦੱਸਿਓ ਬਾਬਾ ਜੀ ਮਾੜਾ ਜਿਹਾ।
ਇੱਥੇ ਗੁਰੂ ਗੋਬਿੰਦ ਸਿੰਘ ਜਦੋਂ ਆਏ ਸੀ ਨਾ, ਗੁਰੂ ਗੋਬਿੰਦ ਸਿੰਘ ਤੋਂ 13 ਦਿਨ ਰਹੇ ਤੇ ਉਹਨਾਂ ਨੇ ਜਿਹੜੇ ਇਹ ਜਾਮਣ ਦੇ ਕਿੱਲੇ ਗੱਡੇ ਸੀ ਤੇ ਘੋੜੇ ਬੰਨ੍ਹਦੇ ਸੀ ਇਹਨਾਂ ਦੇ ਵਿੱਚੋਂ, ਤੇ ਅੱਜ ਇਹ ਮਹਾਰਾਜ ਦੀ ਕਿਰਪਾ ਨਾਲ ਹਰੇ ਭਰੇ ਬੂਟੇ ਹੋ ਗਏ।
ਹਾਂਜੀ,
ਤੇ ਗੁਰੂ ਸਾਹਿਬ ਦੇ 13 ਦਿਨ ਰਹੇ। ਇਹ ਉਦੋਂ ਜਾਮਣ ਦੇ ਬੂਟੇ ਨਾਲ ਆਪਣੇ ਹੱਥੀਂ ਲਾਏ ਸੀ। ਹੁਣ ਵੇਖੋ ਕਿੰਨੇ ਵੱਡੇ ਦਰਖਤ।
ਇਹ ਮਤਲਬ ਗੁਰੂ ਸਾਹਿਬ ਨੇ ਜਦੋਂ ਇੱਥੇ ਠਹਿਰੇ ਸੀ 13 ਦਿਨ ਤਾਂ ਆਪਣੇ ਘੋੜਿਆਂ ਦੇ ਬੰਨ੍ਹਣ ਲਈ ਕਿੱਲੇ ਗੱਡੇ ਸੀਗੇ, ਉਹ ਕਿੱਲੇ ਜਾਮਣ ਦਾ ਰੂਪ ਧਾਰ ਗਏ। ਦੇਖੋ ਜੀ, ਇਹ ਪਹਿਲਾਂ ਬਿਲਕੁਲ ਸੁੱਕ ਗਿਆ ਸੀ ਬੂਟਾ, ਮਹਾਰਾਜ ਦੀ ਕਿਰਪਾ ਨਾਲ ਦੁਬਾਰਾ ਫਿਰ ਹਰਾ ਭਰਾ ਹੋ ਗਿਆ। ਦਰਸ਼ਨ ਕਰੋ ਜੀ। ਇਹ ਆ ਜੀ ਸ਼ਹੀਦੀ ਸਥਾਨ। ਕੁਝ ਸਿੰਘ ਜਿਹੜੇ ਮਹਾਰਾਜ ਨਾਲ ਸੀਗੇ ਉਹ ਜ਼ਖਮੀ ਹੋ ਗਏ ਸੀ। ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਆਪਣਾ ਸਰੀਰ ਤਿਆਗਿਆ। ਇਹ ਖੂਹ ਆ ਜੀ। ਇਹ ਖੂਹ ਦਾ ਇਤਿਹਾਸ ਆ। ਇੱਥੇ ਮਹਾਰਾਜਾ ਸਿੰਘ ਜੱਸਾ ਸਿੰਘ ਆਹਲੂਵਾਲੀਆ ਪਧਾਰੇ ਸੀ ਅਤੇ ਇਸ ਖੂਹ ਦੀ ਸੇਵਾ ਮਹਾਰਾਜਾ ਫਤਿਹ ਸਿੰਘ ਆਹਲੂਵਾਲੀਆ ਨੇ ਕਰਾਈ ਸੀ। ਜੀ, ਇਹ ਗੁਰਦੁਆਰਾ ਸਾਹਿਬ ਦੇ ਜੋ ਨਵਾਂ ਦਰਬਾਰ ਸਾਹਿਬ ਬਣ ਰਿਹਾ ਜੀ, ਉਹਦੀ ਬੈਕ ਸਾਈਡ ਆ।
ਜਾ ਸਕਦੇ ਹੋ?
ਅੱਛਾ।
ਇਹ ਪਾਵਨ ਅੰਬ ਦਾ ਬੂਟਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਹੱਥਾਂ ਨਾਲ ਲਗਾਇਆ ਸੀ। ਇਹ ਦਰਸ਼ਨ ਕਰੋ ਜੀ, ਕਾਫੀ ਪੁਰਾਤਨ ਬੂਟਾ ਜੀ। ਦੇਖੋ ਗਿਰ ਗਿਆ ਪਰ ਮਹਾਰਾਜ ਦੀ ਐਸੀ ਕਿਰਪਾ, ਹਰਾ ਹੋਇਆ ਪਿਆ ਦੁਬਾਰਾ। ਦੇਖੋ ਜੀ ਕਿੰਨਾ ਫੈਲਿਆ ਇਹ। ਇਹ ਕਿਰਪਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ, ਉਹਨਾਂ ਦੇ ਹੱਥੀਂ ਲਾਇਆ ਹੋਇਆ ਅੰਬ ਦਾ ਬੂਟਾ ਇਹ ਹਜੇ ਤੱਕ ਪੂਰਾ ਬਰਕਰਾਰ ਆ, ਕਿਰਪਾ ਸਤਿਗੁਰੂ ਦੀ। ਇਹ ਆ ਜੀ ਯਾਤਰੀ ਨਿਵਾਸ ਬਾਬਾ ਅਜੀਤ ਸਿੰਘ ਜੀ। ਜੇ ਕਿਸੇ ਯਾਤਰੂ ਨੇ ਠਹਿਰਨਾ ਗਾ ਤਾਂ ਕਮਰੇ ਬਣੇ ਹੋਏ ਨੇ ਇੱਥੇ, ਠਹਿਰ ਸਕਦਾ। ਇੱਧਰ ਹੈ ਜੀ ਤਪ ਅਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ, ਜਿੱਥੇ ਮਹਾਰਾਜ ਨੇ ਤਪ ਕਰਿਆ ਸੀ। ਆਜੋ ਦਰਸ਼ਨ ਕਰਾਉਣੇ ਤੁਹਾਨੂੰ। ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਬਈ ਤਪ ਅਸਥਾਨ ਹੈ ਇੱਧਰ ਉੱਪਰ ਜਾ ਕੇ ਮਹਾਰਾਜ ਦਾ। ਹੈਂ ਕੀ ਹੋ ਗਿਆ?
ਠੰਡਾ ਲੱਗ ਗੱਡੀ ਥੱਲੇ ਜਾ।
ਆਪਾਂ ਪਹੁੰਚ ਗਏ ਜੀ ਉੱਪਰ। ਇਹ ਆ ਉਹ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਤਪ ਕੀਤਾ ਸੀ। ਪਹਾੜ ਦੀ ਚੋਟੀ ਦੇ ਉੱਪਰ ਹੈ ਜੀ ਇਹ।
ਆਜੋ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਅੰਦਰੋਂ।
ਸਰੋਵਰ ਦੇ ਦਰਸ਼ਨ ਕਰੀਏ।
ਇਹ ਗੁਰਦੁਆਰਾ ਸਾਹਿਬ ਜੀ ਹਿਮਾਚਲ ਦੇ ਵਿੱਚ ਪੈਂਦਾ, ਮਤਲਬ ਹਿਮਾਚਲ ਦੀ ਜ਼ਮੀਨ ਦੇ ਵਿੱਚ ਪੈਂਦਾ ਗੁਰਦੁਆਰਾ ਸਾਹਿਬ। ਇਹ ਜਿਹੜੀ ਨਦੀ ਤੁਸੀਂ ਦੇਖ ਰਹੇ ਹੋ, ਇਹਦੇ ਉਹ ਪਰਲੀ ਸਾਈਡ ਜਿਹੜਾ ਘਰ ਦੇਖ ਰਹੇ ਹੋ ਤੁਸੀਂ, ਉਹ ਹਰਿਆਣੇ 'ਚ ਪੈਂਦੇ ਨੇ ਤੇ ਇੱਧਰਲੀ ਸਾਈਡ ਹਿਮਾਚਲ ਸ਼ੁਰੂ ਆ। ਜਿੱਥੋਂ ਆਪਾਂ ਆਏ ਸੀਗੇ, ਜਿਹੜਾ ਪੁਲ ਕ੍ਰੋਸ ਕਰਕੇ ਆਪਾਂ ਗੁਰਦੁਆਰਾ ਸਾਹਿਬ ਆਏ ਆ,
ਤੇ ਥੱਲੇ ਕੰਢੇ ਤੇ ਦੇਖੋ, ਬਿਲਕੁਲ ਇਹ ਸਭ ਹੈ ਜੀ ਥੱਲੇ।
ਉਹ ਨਦੀ ਦਾ ਪੁਲ ਸੀਗਾ ਜਿਹੜਾ ਆਪਾਂ ਕ੍ਰੋਸ ਕਰਕੇ ਆਏ ਆ। ਉਹ ਪਰਲੀ ਸਾਈਡ ਹਰਿਆਣਾ, ਇੱਧਰ ਹਿਮਾਚਲ, ਮਤਲਬ ਹਿਮਾਚਲ ਦੀ ਜ਼ਮੀਨ ਦੇ ਵਿੱਚ ਪੈਂਦਾ ਗੁਰਦੁਆਰਾ ਸਾਹਿਬ। ਜਿਨ੍ਹਾਂ ਨੇ ਇਸ ਸਥਾਨ ਦੇ ਹਾਲੇ ਤੱਕ ਦਰਸ਼ਨ ਨਹੀਂ ਕਰੇ, ਇੱਕ ਵਾਰ ਜ਼ਰੂਰ ਆਓ ਜੀ, ਬੜਾ ਦਿਲ ਲੱਗਦਾ ਇੱਥੇ। ਇੱਧਰ ਦੇਖੋ ਸਾਰਾ ਜੰਗਲ ਹੀ ਜੰਗਲ ਆ, ਪਹਾੜ ਦੀ ਚੋਟੀ ਤੇ ਇਹ ਤਪ ਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। 13 ਦਿਨ ਮਹਾਰਾਜ ਇੱਥੇ ਰਹੇ ਨੇ, ਇੱਥੇ ਤਪ ਕੀਤਾ ਮਹਾਰਾਜ ਨੇ। ਇੱਧਰ ਆ ਜੀ ਗੁਰਦੁਆਰਾ ਸਾਹਿਬ ਦਾ ਲੰਗਰ, ਲੰਗਰ ਹਾਲ। ਲੰਗਰ ਦਾ ਵੀ ਵਧੀਆ ਪ੍ਰਬੰਧ ਆ ਜੀ ਗੁਰਦੁਆਰਾ ਸਾਹਿਬ 'ਚ। ਹੁਣ ਆਪਾਂ ਚੱਲ ਪਏ ਸੀ ਜੀ ਵਾਪਸ। ਇਹ ਜਿਹੜਾ ਸੱਜੇ ਹੱਥ ਰੋਡ ਜਾ ਰਿਹਾ, ਇਹ ਕਾਲੇ ਅੰਬ ਨੂੰ ਹੁੰਦੇ ਹੋਏ ਨਾਹਨ ਮੈਂ ਪਾਉਂਟਾ ਸਾਹਿਬ ਵੀ ਜਾਂਦੀ ਹੈ ਇਹ ਰੋਡ। ਇਧਰੋਂ ਆਪਾਂ ਆਏ ਸੀਗੇ। ਉਹ ਜਿਹੜਾ ਪੁਲ ਆ ਸਾਹਮਣੇ, ਇਹ ਇੱਧਰ ਆਪਾਂ ਹੁਣ ਇਸ ਟਾਈਮ ਹਿਮਾਚਲ 'ਚ, ਮਤਲਬ ਇਹ ਗੁਰਦੁਆਰਾ ਸਾਹਿਬ ਹਰਿਆਣਾ ਤੇ ਹਿਮਾਚਲ ਦੀ ਐਂਟਰੀ ਤੇ ਇਹ ਪੁਲ ਬਾਰਡਰ ਆ ਬਸ ਵਿਚਾਲੇ। ਪੁਲ ਤੋਂ ਇੱਧਰਲੀ ਸਾਈਡ ਜਿਹੜੀਆਂ ਫੈਕਟਰੀਆਂ ਦੇਖ ਰਹੇ ਹੋ ਤੁਸੀਂ, ਇਹ ਹਰਿਆਣੇ 'ਚ ਨੇ। ਇਹ ਜਿੱਥੇ ਆਪਾਂ ਹੁਣ ਇਹ ਹਿਮਾਚਲ ਹੈ, ਬਸ ਇਹ ਹੱਦ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਵੱਧ ਤੋਂ ਵੱਧ। ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਧੰਨਵਾਦ।